ਇੱਕ ਵਾਰ ਇੱਕ ਮੁੰਡੇ ਨੇ ਆਪਣੇ ਬਾਪੂ ਨੂੰ ਕੈਨੇਡਾ ਬੁਲਾ ਲਿਆ। ਕਹਿੰਦਾ, ਆ ਜਾ ਬਾਪੂ, 2-4 ਮਹੀਨਿਆਂ ਵਾਸਤੇ ਤੂੰ ਵੀ ਦੇਖ ਜਾ ਕੈਨੇਡਾ ਕਿਹੋ ਜਿਹੀ ਆ। ਚਲੋ ਬਾਪੂ ਕੈਨੇਡਾ ਆ ਗਿਆ। ਥੋੜ੍ਹੇ ਦਿਨ ਲੰਘੇ ਤੇ ਬਾਪੂ ਨੇ ਦੇਖਿਆ ਵੀ ਮੁੰਡੇ ਤੇ ਨੂੰਹ ਦੇ ਕਮਰੇ ਦੇ ਵਿੱਚੋਂ ਕੁੜਕੁੜ ਦੀਆਂ ਆਵਾਜ਼ਾਂ ਆਉਂਦੀਆਂ ਨੇ। ਬਾਪੂ ਨੇ ਸੋਚਿਆ ਵੀ ਕੋਈ ਨਾ ਕੋਈ ਗੱਲ ਤਾਂ ਹੈਗੀ ਆ। ਚਲੋ ਇੱਕ ਦੋ ਦਿਨਾਂ ਬਾਅਦ ਹਿੰਮਤ ਜਿਹੀ ਕਰਕੇ ਬਾਪੂ ਨੇ ਮੁੰਡੇ ਨੂੰ ਪੁੱਛ ਲਿਆ, ਕਹਿੰਦਾ ਪੁੱਤ ਕੀ ਗੱਲ ਹੋ ਗਈ, ਕੋਈ ਦਿੱਕਤ ਹੈ, ਕੋਈ ਪਰੇਸ਼ਾਨੀ ਹੈ? ਮੁੰਡਾ ਬੋਲਦਾ, ਕਹਿੰਦਾ ਬਾਪੂ ਕੀ ਦੱਸਾਂ ਯਾਰ, ਆਮਦਨ ਘੱਟ ਹੈ, ਖਰਚੇ ਵੱਧ ਹੈ, ਬਸ Ise ਗੱਲ ਦੀ ਲੜਾਈ ਹੁੰਦੀ ਰਹਿੰਦੀ ਹੈ। ਇਹ ਗੱਲ ਸੁਣਨ ਤੋਂ ਬਾਅਦ ਬਾਪੂ ਮੁੰਡੇ ਨੂੰ ਬੋਲਦਾ, ਕਹਿੰਦਾ ਪੁੱਤ ਮੈਂ ਤੈਨੂੰ ਇੱਕ ਗੱਲ ਕਹਾਂ? ਮੁੰਡਾ ਕਹਿੰਦਾ ਦੱਸ ਬਾਪੂ। ਕਹਿੰਦਾ ਯਾਰ ਮੈਂ ਨੂੰਹ ਤੇ ਪੋਤਿਆਂ ਕੋਲ ਤਾਂ ਹੈਗਾ ਹੀ ਆ, ਜੇ ਨਹੀਂ ਸਰਦਾ 2-4 ਸਾਲ ਡਬਈ ਲਾਇਆ।
ਮੌਜ ਕਰਦੀ ਵਾਹ, ਮੌਜ ਕਰਦੀ, ਵਾਹ ਬੇਟੇ ਵਾਹ।
ਅੱਜ ਦਾ ਗਿਆਨ, ਜੇ ਤੁਸੀਂ ਟੈਨਸ਼ਨ ਵਿੱਚੋਂ, ਟੈਨਸ਼ਨ ਨੂੰ ਦੂਰ ਕਰਨ ਲਈ ਤੁਸੀਂ ਦਾਰੂ ਪੀ ਰਹੇ ਹੋ, ਪਰ ਤੁਹਾਡੀ ਟੈਨਸ਼ਨ ਦੂਰ ਨਹੀਂ ਹੋ ਰਹੀ, ਇਸ ਦਾ ਸਾਫ਼-ਸਾਫ਼ ਮਤਲਬ ਸਮਝੋ, ਨਾ ਤਾਂ ਦਾਰੂ ਵਿੱਚ ਕੋਈ ਨੁਕਸ ਆ, ਨਾ ਤੁਹਾਡਾ ਰਾਹ ਗਲਤ ਆ। ਬਾਈ ਜੀ ਗੱਲ ਅਸਲ ਵਿੱਚ ਇਹ ਹੈ ਵੀ ਤੁਸੀਂ ਪੈਗ ਛੋਟੇ ਬਣਾ ਰਹੇ ਹੋ। ਮੈਂ ਕੁਤਰੂ ਨੂੰ ਪੁੱਛਿਆ, ਮਹਾ ਕੁਤਰੂ ਯਾਰ ਮੈਨੂੰ ਇਹ ਦੱਸ ਵੀ ਜਿਹੜਾ ਵਿਆਹ ਤੋਂ ਬਾਅਦ ਘਰ ਵਾਲੀਆਂ ਦੇ ਗਲ ਦੇ ਵਿੱਚ ਮੰਗਲ ਸੂਤਰ ਪਾਇਆ ਜਾਂਦਾ ਹੈ, ਉਹਦਾ ਕੀ ਮਤਲਬ ਹੁੰਦਾ, ਉਹਦਾ ਕੀ ਕਾਰਨ ਹੁੰਦਾ? ਮੈਨੂੰ ਕੁਤਰੂ ਬੋਲਦਾ, ਕਹਿੰਦਾ ਬਾਵੇ ਮੈਨੂੰ ਯਾਰ ਹੋਰ ਦਾ ਤਾਂ ਪਤਾ ਨਹੀਂ, ਪਰ ਮੈਂ ਆਪਣੇ ਬਾਰੇ ਜ਼ਰੂਰ ਦੱਸ ਸਕਦਾ। ਮੈਂ ਕਿਹਾ ਤੂੰ ਆਪਣੇ ਬਾਰੇ ਦੱਸ ਦੇ। ਕਹਿੰਦਾ ਬਾਵੇ ਜਦੋਂ ਵਿਆਹ ਤੋਂ ਬਾਅਦ ਮੈਂ ਆਪਣੀ ਘਰ ਵਾਲੀ ਦੇ ਗਲ ਦੇ ਵਿੱਚ ਮੰਗਲ ਸੂਤਰ ਪਾਇਆ। ਮੈਂ ਕਿਹਾ ਫੇਰ? ਕਹਿੰਦਾ ਫੇਰ ਕੀ, ਪਾਉਣ ਸਾਰ ਹੀ ਮੰਗਲ ਮੇਰੇ ਪਿੱਛੇ ਲੱਗ ਗਿਆ ਤੇ ਸਾਰੇ ਸੂਤਰ ਉਹਦੇ ਹੱਥ 'ਚ ਚਲੇ ਗਏ। ਇੱਕ ਵਾਰ ਘੁਤਰੂ ਕਿਸੇ ਦੇ ਘਰ ਕੋਲੇ ਰੋਜ਼ਾਨਾ ਜਾ ਕੇ ਖੜ੍ਹ ਜਾ ਕਰੇ। ਉਹ ਘਰ 'ਚ ਰਹਿਣ ਵਾਲੀ ਕੁੜੀ ਨੇ ਦੇਖਿਆ ਵੀ ਘੁਤਰੂ ਰੋਜ਼ਾਨਾ ਆਉਂਦਾ, ਸ਼ਾਇਦ ਘੁਤਰੂ ਮੈਨੂੰ ਪਸੰਦ ਕਰਦਾ ਤੇ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਤੇ ਕੁੜੀ ਨੂੰ ਵੀ ਘੁਤਰੂ ਪਸੰਦ ਆ ਗਿਆ। ਕੁੜੀ ਨੇ ਘੁਤਰੂ ਨੂੰ ਆਪਣੇ ਮਾਂ-ਪਿਓ ਨੂੰ ਦਿਖਾਇਆ, ਕਹਿੰਦੀ ਉਹ ਦੇਖੋ ਮੁੰਡਾ। ਤੇ ਘੁਤਰੂ ਮਾਂ-ਪਿਓ ਦੇ ਵੀ ਪਸੰਦ ਆ ਗਿਆ। ਤੇ ਕੁੜੀ ਨੇ ਸੋਚਿਆ ਵੀ ਹੁਣ ਗੱਲ ਘੁਤਰੂ ਨਾਲ ਵੀ ਕੀਤੀ ਜਾਵੇ। ਕੁੜੀ ਘੁਤਰੂ ਦੇ ਕੋਲ ਗਈ, ਘੁਤਰੂ ਦੇ ਕੰਨ 'ਚ ਬੋਲਦੀ ਆ, ਕਹਿੰਦੀ ਜੀ ਤੁਸੀਂ ਮੈਨੂੰ ਪਸੰਦ ਹੋ, ਮੈਨੂੰ ਪਤਾ ਤੁਸੀਂ ਮੇਰੇ ਲਈ ਇੱਥੇ ਆ ਕੇ ਖੜ੍ਹਦੇ ਹੋ ਤੇ ਮੈਂ ਤੁਹਾਡੇ ਨਾਲ ਵਿਆਹ ਕਰਾਉਣ ਨੂੰ ਰਾਜੀ ਹਾਂ।
ਇਹ ਗੱਲ ਸੁਣਨ ਤੋਂ ਬਾਅਦ ਘੁਤਰੂ ਬੋਲਦਾ, ਕਹਿੰਦਾ ਭੈਣ ਜੀ ਮੈਨੂੰ ਮਾਫ ਕਰਿਓ, ਇਹ ਗੱਲ ਨਹੀਂ ਜਿਹੜੀ ਤੁਸੀਂ ਸਮਝੀ ਜਾਂਦੇ ਹੋ, ਉਹ ਮੈਂ ਤਾਂ ਤੁਹਾਡੇ ਘਰ ਕੋਲ ਇਸ ਲਈ ਖੜਦਾ ਵੀ ਤੁਹਾਡੇ ਵਾਈਫਾਈ ਵਾਲੇ ਕਨੈਕਸ਼ਨ ਤੇ ਪਾਸਵਰਡ ਨਹੀਂ, ਨੈੱਟ ਬੜਾ ਵਧੀਆ ਚੱਲਦਾ।